ਸੁੱਖਾਂ ਦੀ ਹੈ ਜਿਹੜੀ ਉਹ ਪ੍ਰਾਪਤੀ ਹੋਈ। ਸ਼ਬਦ ਦੀ ਵਿਚਾਰ ਇੱਥੋਂ ਤੱਕ, ਅੱਗੇ ਪੌੜੀ ਦਾ ਬਚਨ ਹੈ, ਉਹ ਆਪਾਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਸਰਵਣ ਕਰਾਂਗੇ। ਕਲਗੀਧਰ ਪਿਤਾ ਮਹਾਰਾਜ ਜੀ ਦੇ ਵੱਡੇ ਫਰਜ਼ੰਦ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਜੀ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਜੋ ਜਨਮ ਦਿਹਾੜਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਭੰਗਾਣੀ ਦੀ ਜੰਗ ਹੈ ਜਿਹੜੀ ਉਹ ਜਿੱਤ ਕੇ ਆਉਂਦੇ ਆ, ਕਿਉਂਕਿ ਆਪਾਂ ਦੇਖਦੇ ਹਾਂ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ ਅੰਦਰ ਚਾਹੇ ਜਿਹੜੀਆਂ 14 ਜੰਗਾਂ ਹਨ ਉਹਨਾਂ ਦਾ ਮੇਨ ਮੁੱਖ ਜ਼ਿਕਰ ਆਉਂਦਾ ਹੈ, ਬਾਕੀ ਛੋਟੀਆਂ ਮੋਟੀਆਂ ਜੰਗਾਂ ਹੋਰ ਵੀ ਕਾਫੀ ਹੁੰਦੀਆਂ ਰਹੀਆਂ, ਪਰ ਜਦੋਂ ਮਹਾਰਾਜ ਭੰਗਾਣੀ ਦੀ ਜੰਗ ਜਿੱਤ ਕੇ ਆਉਂਦੇ ਆ ਤੇ ਉਸ ਸਮੇਂ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੁੰਦਾ। ਸਤਿਕਾਰਯੋਗ ਮਾਤਾ ਸੁੰਦਰ ਕੌਰ ਜੀ ਦੀ ਕੁੱਖ ਤੋਂ 1687 ਦਾ ਇਹ ਸਮਾਂ ਆ, ਤੇ ਮਾਲਕ ਫਿਰ ਉਹ ਜਿੱਤਣ ਦੀ ਖੁਸ਼ੀ ਦੇ ਵਿੱਚ ਹੀ ਉਹਨਾਂ ਦਾ ਨਾਮ ਹੈ ਜਿਹੜਾ ਅਜੀਤ ਰੱਖ ਦਿੰਦੇ ਆ। ਅਜੀਤ ਤੋਂ ਭਾਵ ਹੈ ਕਦੇ ਨਾ ਜਿੱਤਿਆ ਜਾਣ ਵਾਲਾ। ਤੇ ਜਿਸ ਨੂੰ ਫਿਰ ਆਪਾਂ ਬਚਨ ਜਦੋਂ ਵਿਦਵਾਨ ਸੱਜਣਾ ਨੇ ਉਹ ਕੋਟ ਕੀਤੇ ਨੇ ਨਾ, ਕਿਉਂਕਿ ਉਹਨਾਂ ਦਾ ਜੀਵਨ ਹੀ ਫਿਰ ਐਸਾ ਹੋ ਨਿਬੜਿਆ ਜਿੱਥੇ ਜਦੋਂ ਸਭ ਤੋਂ ਪ੍ਰਥਮ 1700 ਸਨ, ਜਦੋਂ ਪੂਰੀ ਦੇ ਵਿੱਚ ਪੂਰਾ 1700 ਸਨ, ਨਿਰਮੋਹਗੜ੍ਹ ਤੇ ਤਾਰਾਗੜ੍ਹ ਦੀ ਜੰਗ ਜਦੋਂ ਹੁੰਦੀ ਆ, ਉਸ ਸਮੇਂ ਬਾਬਾ ਅਜੀਤ ਸਿੰਘ ਜੀ ਨੇ ਕਮਾਂਡ ਵੀ ਕੀਤੀ ਤੇ ਉਹਨਾਂ ਜੰਗਾਂ ਦੇ ਵਿੱਚ ਫਤਿਹਯਾਬੀ ਪ੍ਰਾਪਤ ਕੀਤੀ ਹੈ। ਉਸ ਤੋਂ ਉਪਰੰਤ 1700 ਲਗਭਗ 3 ਈਸਵੀ ਦੇ ਵਿੱਚ ਪੰਡਤ ਦੇਵਕੀ ਦਾਸ ਹੈ, ਜਿਸ ਦੀ ਇਸਤਰੀ ਨੂੰ ਤੇ ਉਸ ਦੀ ਨੂੰਹ ਨੂੰ ਜਾਬਰ ਖਾਨ ਚੁੱਕ ਕੇ ਲੈ ਜਾਂਦਾ। ਉਹ ਆ ਕੇ ਅਰਜ਼ੋਈ ਕਰਦੇ ਆ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਕੋਲ, ਤੇ ਮਹਾਰਾਜ ਡਿਊਟੀ ਲਗਾਉਂਦੇ ਆ ਬਾਬਾ ਅਜੀਤ ਸਿੰਘ ਸਾਹਿਬ ਜੀ, ਉਹ ਜਾਂਦੇ ਆ ਤੇ ਜਾਬਰ ਖਾਨ ਨੂੰ ਸੋਧ ਕੇ ਤੇ ਉਹ ਉੱਥੋਂ ਉਹਨਾਂ ਦੀ ਬੇਟੀ ਨੂੰ ਤੇ ਉਹਨਾਂ ਦੀ ਘਰ ਵਾਲੀ ਨੂੰ ਛੁਡਵਾ ਕੇ ਲੈ ਕੇ ਆਉਂਦੇ ਆ। ਉਸ ਤੋਂ ਬਾਅਦ ਦੇ ਵਿੱਚ ਫਿਰ ਜ਼ਿਕਰ ਆਉਂਦਾ ਹੈ ਜਦੋਂ ਚਮਕੌਰ ਸਾਹਿਬ ਦੀ ਜੰਗ 1705 ਦਾ ਸਮਾਂ। ਹੁਣ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜਦੋਂ ਗੁਰੂ ਕੇ ਪਿਆਰੇ ਸਿੱਖ ਜਿੱਥੇ ਜੂਝ ਰਹੇ ਆ, ਉੱਥੇ ਫਿਰ ਜਦੋਂ ਕਲਗੀਧਰ ਪਿਤਾ ਮਹਾਰਾਜ ਵੀ ਕਹਿੰਦੇ ਆ ਨਾ ਭਾਈ ਦਇਆ ਸਿੰਘ ਜੀ ਨੂੰ ਕਿ ਮੈਂ ਕਦੀ ਆਪਣੇ ਪੁੱਤਰਾਂ ਦੇ ਵਿੱਚ ਤੇ ਆਪਣੇ ਸਿੱਖਾਂ ਦੇ ਵਿੱਚ ਕੋਈ ਅੰਤਰ ਨਹੀਂ ਸਮਝਿਆ।
ਬਾਬਾ ਅਜੀਤ ਸਿੰਘ ਸਾਹਿਬ ਜੀ ਆਉਂਦੇ, ਪਿਤਾ ਜੀ ਹੁਣ ਮੈਨੂੰ ਆਗਿਆ ਦਿਓ, ਮੈਂ ਵੀ ਮੈਦਾਨੇ ਜੰਗ ਦੇ ਵਿੱਚ ਜਾਵਾਂ ਤੇ ਦੁਸ਼ਮਣ ਦੇ ਆਹੂ ਲਾਹਵਾਂ। ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਹੱਥੀਂ ਤਿਆਰ ਕਰਕੇ ਭੇਜਦੇ ਆ, ਆਪ ਸ਼ਸਤਰ ਵੀ ਸਜਾਉਂਦੇ ਆ। ਹੁਣ ਉੱਥੇ ਕਵੀ ਜੀ ਨੇ ਜੋ ਬਚਨ ਲਿਖੇ ਸੀ, ਕਹਿੰਦੇ ਸੀ, ਉਹ ਕਹਿੰਦੇ ਕਿ ਮੈਂ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਵੀ ਗਿਆ ਤਾਂ ਜੀਤਾ ਨਹੀਂ ਆਊਂਗਾ। ਹੁਣ ਕਹਿੰਦੇ ਕਿ ਮੈਂ ਨਾਮ ਦਾ ਅਜੀਤ ਆ ਪਿਤਾ ਜੀ, ਮੈਂ ਦੁਸ਼ਮਣ ਦੇ ਕੋਲੋਂ ਜਿੱਤਿਆ ਨਹੀਂ ਜਾਊਂਗਾ। ਜੇ ਜਿੱਤਿਆ ਵੀ ਗਿਆ ਤੇ ਫਿਰ ਉਹ ਕਹਿੰਦੇ ਕਿ ਜੀਤਾ ਨਹੀਂ, ਭਾਵੇਂ ਜਿੰਦਾ ਨਹੀਂ ਆਊਂਗਾ ਫਿਰ ਵਾਪਸ। ਪਿਛਲਾ ਜਿਹੜਾ ਜੀਤਾ ਹੈ ਉਹਦੇ ਅਰਥ ਇਹ ਨੇ, ਅਗਰ ਜੀਤਾ ਵੀ ਗਿਆ ਕਿ ਜੇ ਜਿੱਤ ਵੀ ਉਹਨਾਂ ਮੈਨੂੰ ਲਿਆ ਤੇ ਮੈਂ ਜੀਤਾ ਨਹੀਂ ਆਊਂਗਾ, ਮੈਂ ਜਿਉਂਦਾ ਨਹੀਂ ਵਾਪਸ ਆਊਂਗਾ। ਇੰਨੀ ਸਪਿਰਟ ਸੀ ਉਹਨਾਂ ਦੇ ਅੰਦਰ। ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਜੂਝਦਿਆਂ ਦੁਸ਼ਮਣ ਦੇ ਨਾਲ ਲੋਹਾ ਲੈਂਦਿਆਂ ਤੇ ਉਹ ਫਿਰ ਸ਼ਹੀਦੀ ਜਾਮ ਪੀ ਜਾਂਦੇ ਆ। ਕਿੰਨੇ ਫੱਟ ਉਹਨਾਂ ਦੇ ਸਰੀਰ ਤੇ ਲੱਗੇ, ਕੁਛ ਗਿਣਤੀ ਕਈ ਸੱਜਣਾ ਨੇ ਗਿਣਤੀ ਲਿਖੀ ਵੀ ਹੈ, ਪਰ ਕਈ ਵਾਰੀ ਸੋਚੀਦਾ ਕਿ ਜਿੰਨਾ ਦੁਸ਼ਮਣ ਦਾ ਘੇਰਾ, ਕਿੰਨਾ ਉਸ ਜਗ੍ਹਾ ਤੇ ਮਲਕਈਤਾ, ਉਹਨਾਂ ਫੱਟਾਂ ਦੀ ਤੇ ਗਿਣਤੀ ਕੋਈ ਨਹੀਂ, ਬੇਅੰਤੀ ਫੱਟ ਲੱਗੇ ਹੋਣੇ। ਸੋ ਐਸੇ ਕਿਰਪਾਲੂ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਉਹਨਾਂ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਸਾਹਿਬ ਜੀ ਦਾ ਅੱਜ ਪਾਵਨ ਪਵਿੱਤਰ ਜੋ ਜਨਮ ਦਿਹਾੜਾ ਹੈ, ਆਪ ਸਰਬੱਤ ਸੰਗਤ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰਾਮਤ ਕਰਨ, ਦਇਆ ਕਰਨ, ਆਪਾਂ ਉਹਨਾਂ ਦੇ ਜੀਵਨ ਤੋਂ ਸੇਧ ਲੈ ਸਕੀਏ, ਸੇਧ ਲੈ ਕੇ ਯਤਨ ਕਰੀਏ, ਮਾਲਕ ਦੇ ਅੱਗੇ ਅਰਜ਼ੋਈ ਕਰਿਆ ਕਰੀਏ ਕਿ ਸਤਿਗੁਰੂ ਜੀ ਕਿਰਪਾ ਕਰੋ, ਮਿਹਰਾਮਤ ਕਰੋ, ਸਾਨੂੰ ਵੀ ਬਲ ਬਖਸ਼ੋ, ਅਸੀਂ ਨਾਮ ਜਪ ਕੇ ਆਪ ਜੀ ਦੇ ਦੱਸੇ ਹੋਏ ਪੂਰਨਿਆਂ ਦੇ ਉੱਪਰ ਚੱਲ ਸਕੀਏ। ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ ਗੁਰੂ ਪਾਤਸ਼ਾਹ ਮਹਾਰਾਜ, ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ। ਆਓ ਗੁਰੂ ਸਵਾਰਿਆਂ ਪਾਸੋਂ ਹਰ ਜਸ ਕੀਰਤਨ ਸਰਵਣ ਕਰੀਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।